ਤੇ ਤੇ ਸਾਰੇ ਬੰਦੇ ਜਿਹੜੇ ਨੇ ਉਹਨਾਂ ਨੂੰ ਪਤਾ ਹੁੰਦਾ ਬਰਸਾਤ ਆ ਜਾਣੀ ਕੋ 15 ਮਿੰਟਾਂ ਚਾਹੀਏ ਜਾਂ ਦੇ ਕਿੰਨੇ ਬਾਅਦ ਹੈ ਉਹ ਆਮ ਤੌਰ ਮੰਜੇ ਚੋਕੇ ਅੰਦਰ ਕਰ ਲੈਂਦੇ ਨੇ ਕਿ ਮੰਜਾ ਨੂੰ ਬਗਰੋ ਭਜੇਗਾ ਬਰਸਾਤ ਦੇ ਵਿੱਚ ਤੇ ਟੈਂਸ਼ਨ ਪ੍ਰਬੰਧ ਕਰਦੇ ਪਰ ਚਲੋ ਉਹੀ ਹੋਣਾ ਸੀ ਸਵੇਰ ਤੱਕ ਮੰਜਾ ਭੱਜ ਗਿਆ ਇਹ ਦੇਖਣ ਗਿਆ ਅਸੀਂ ਇਹਨੂੰ ਲੱਭਦੇ ਰਹਿ ਗਏ ਤੇ ਮੈਨੂੰ ਹੈਰਾਨੀ ਦੀ ਇਹ ਗੱਲ ਹੈ ਕਿ ਇੱਕ ਦਿਨ ਫਾਈਨਲੀ ਸਪੀਕਰ ਸਾਹਿਬ ਮੈਨੂੰ ਜਾਣਾ ਪੈ ਗਿਆ ਦਿੱਲੀ ਜਦੋਂ ਫਾਈਨਲ ਲੇਸ ਸੀ ਸਾਡੀ ਅਸੈਂਬਲੀ ਦਾ ਤੇ ਮੈਂ ਇਹਨੂੰ ਇਹ ਗੱਲ ਜ਼ਿੰਮੇਵਾਰੀ ਠਰਾ ਗਿਆ ਕਿ ਮੇਰੇ ਕੋਲ ਆਇਆ ਨਹੀਂ ਜਾਣਾ ਇੱਕ ਦਿਨ ਵਾਸਤੇ ਜੱਜਵਾਨ ਸਾਹਿਬ ਤੇ ਜ਼ਿੰਮੇਵਾਰੀ ਸੋਸਾਇਟੀ ਦਾ ਨਿਭਾਇਓ ਬੜੀ ਚੰਗੀ ਨਿਭਾਈ ਇਹ ਕਬੱਡੀ ਪੰਡ ਜਿਹੜੀ ਸੀ ਇਹ ਸਰਕਾਰ ਦੇ ਖਿਲਾਫ ਸਿਰ ਤੇ ਚੁੱਕੀ ਜੰਗੀਰਾ ਨੇ ਆਪਣੇ ਹੱਥ 'ਚ ਪਾਈਆਂ ਉਹ ਡਰਾਮਾ ਚੰਗਾ ਰਚਾਇਆ ਤੇ ਮੈਂ ਹੈਰਾਨ ਹੋ ਗਿਆ ਕਿ ਵਿਹੜੀ ਬਾਅਦ ਹੀ ਸਾਰੀ ਪੰਦਵੀਂ ਲਾਤੀ ਉਹਨਾਂ ਨੇ ਖਲਾਸ ਤੋ ਪਤਾ ਬਾਅਦ 'ਚ ਲੱਗਾ ਕਿ ਆ ਜੋ ਇਲੈਕਸ਼ਨ ਜੋ ਇਹਨੇ ਤੋਂ ਹੋਰ ਤਰੀਕਾ ਅਪਣਾਇਆ ਸੀ ਆਪਣੇ ਲੋਗਾ ਨਾਲ ਨੇ ਜੋ ਧੋਖਾ ਕੀਤਾ ਸਿਰੋਗ ਕੀਤਾ ਕੋਈ 4.5 ਹਜ਼ਾਰ ਪਰਿਵਾਰ ਇਹਨੇ ਗੱਲ ਦੱਸ ਦਿੱਤੀ ਕਿ ਮੈਂ ਤੁਹਾਡਾ 25 ਤੋਂ 35 ਹਜ਼ਾਰ ਰੁਪਈਆ ਕਰਾਂ ਦਾ ਫੱਟਾ ਦਾ ਜਿਹੜਾ ਗਵਰਨਮੈਂਟ ਆਫ ਪੰਜਾਬ ਤੋਂ ਕੈਪਟਨ ਅਮਰਿੰਦਰ ਸਿੰਘ ਕੋ ਅਪਰੂਵ ਕਰਾ ਲਿਆ ਉਹ ਜੋ ਬੇਸਿਕਲੀ 300 ਬੰਦੇ ਦਾ ਹੋਇਆ ਸੀ ਬਾਕੀ ਤਕਰੀਬਨ 3900 ਬੰਦੇ ਨੂੰ ਫਰਜ਼ੀ ਚਿੱਠੀਆਂ ਬੀਡੀਪੀਓ ਦੇ ਨਕਲੀ ਸਾਈਨ ਕਰਕੇ ਆਪਣੇ ਨਕਲੀ ਸਾਈਨ ਕਰਕੇ ਦੇ ਦਿੱਤੇ ਤੇ ਜਿਹੜੇ 300 ਨੂੰ ਮਿਲ ਗਏ ਸੀ ਉਹ ਦੂਜਿਆਂ ਨੂੰ ਕਹਿਤਾ ਕਿ ਕਿਉਂਕਿ ਇਲੈਕਸ਼ਨ ਦਾ ਕੋਡ ਆ ਗਿਆ ਦੇ ਇਲੈਕਸ਼ਨ ਕੋਡ ਹੜਦੇ ਆ ਬਾਕੀ 300 ਨੂੰ ਵੇਖੋ ਆ ਮਿਲ ਗਏ ਨੇ ਪੈਸੇ ਤੁਹਾਡੇ ਬਸ ਇਲੈਕਸ਼ਨ ਕੋਡ ਹੜਦੇ ਤੁਹਾਨੂੰ ਪੈਸੇ ਮਿਲ ਜਾਣੇ ਬੇਸਿਕਲੀ ਉਹ ਜਿਹੜੀ 4000 ਬੋਟ ਹੈ ਇਹ ਉਸੇ ਬੋਲ ਦੇ ਹੀ ਸਰਫੇ ਚ ਜੇ ਨਾਲ ਨੂੰ ਧੋਖਾ ਦਿੱਤਾ ਤੋ ਰੋਕੀਤਾ ਉਹ ਫਿਰ ਜਿਹੜਾ ਆਪ ਦਾ ਕੈਂਡੀਡੇਟ ਉਹਨੂੰ ਜਦੋਂ ਇਹ ਸਾਰੇ ਕੰਮ ਦਾ ਪਤਾ ਲੱਗਾ ਤੇ ਉਹਨੇ ਇਹਦੇ ਪਿੱਛੇ ਪੈਰ ਵੇਈ ਸ਼ੁਰੂ ਕਰ ਲਿਆ ਉਹਨਾਂ ਲੋਕਾਂ ਨੂੰ ਗਿਆ ਉਹ ਤੋਂ ਪਤਾ ਲੱਗਾ ਕਿ ਇਹ ਹੈ ਹੀ ਸਾਰਾ ਫਰੇਗ ਹੋਇਆ ਝੂਠ ਹੋਇਆ ਬੀਡੀਪੀਓ ਕੋ ਬਿਆਲ ਲਿਓ ਕੇ ਤਾਂ ਮੈਨੂੰ ਤੇ ਸਿਗਨੇਚਰ ਹੀ ਆਣੀ ਹੈ ਐਮਐਲਏ ਤੇ ਕਦੀ ਤੁਹਾਨੂੰ ਪਤਾ ਹੈ ਸਰਟੀਫਿਕੇਸ਼ਨ ਦਿੰਦਾ ਹੀ ਨਹੀਂ ਇਹਨਾਂ ਤੇ ਤੋਂ ਵਿਜੀਲੈਂਸ ਨੇ ਬਕਾਇਦਾ ਤੌਰ 'ਤੇ ਇਹਨੂੰ ਅੰਦਰ ਦੇਣ ਦਾ ਪ੍ਰੋਗਰਾਮ ਬਣਾਇਆ ਇਹਨੇ ਉਹ ਸੌਦਾ ਫੇਰੇ ਭਗਵੰਤ ਦਾ ਕੀਤਾ ਮੈਂ ਤੁਹਾਨੂੰ ਇਹ ਸਾਫ਼ ਸੁਥਰੀ ਸਰਕਾਰ ਵੀ ਇੱਕ ਐਗਜ਼ਾਮਪਲ ਦੇਣਾ ਚਾਹਾਂ ਜਿਹੜੇ ਲੋਕਾਂ ਨਾਲ ਧੋਖਾ ਕਰਕੇ ਧੋਖਾ ਕਰਕੇ ਮੋਟਾ ਲਈਆਂ ਔਰ ਇਹ ਜਿਹੜੀ ਬਦਲਾਅ ਦੀ ਸਰਕਾਰ ਹੈ ਉਹਨਾਂ ਨੇ ਉਸੇ ਨੂੰ ਡਾਕਟ ਕੀਤਾ ਉਹਨੂੰ ਫਿਰ ਐਮਪੀ ਦਾ ਕੈਂਡੀਡੇਟ ਬਣਾਇਆ ਜਿਹੜੇ ਕਹਿੰਦੇ ਸੀ ਅਸੀਂ ਪਰਿਵਾਰਵਾਦ ਤੇ ਵਿਸ਼ਵਾਸ ਨਹੀਂ ਕਰਦੇ ਹੁਣ ਇਹਦੇ ਮੁੰਡੇ ਨੂੰ ਹੀ ਟਿਕਟ ਦੇਣਗੇ ਇਹੀ ਆਪ ਵੱਲ ਜਿਹੜੇ ਕਹਿੰਦੇ ਸੀ ਅਸੀਂ ਟਰਾਂਸਪੋਰਟਰਾਂ ਦੇ ਖਿਲਾਫ ਟਰਾਂਸਪੋਰਟ ਮਾਫੀਆ ਦੇ ਖਿਲਾਫ ਇਹ ਭਗਵੰਤ ਕਹਿੰਦਾ ਸੀ ਮੈਂ ਕਾਰਵਾਈ ਕਰੂੰਗਾ ਬੜੇ ਕਿਹਾਬ ਤੇ ਹਲੇ ਕਹੇ ਤੋਂ ਉਹੀ ਵਿਕਾਰੀ ਦਲ ਦਾ ਜਿਹੜਾ ਸਾਰੋਂ ਵੱਡਾ ਗਰੁੱਪ ਬਣਿਆ ਜਾਂਦਾ ਸੀ ਟਰਾਂਸਪੋਰਟ ਦਾ ਉਸੇ ਨੂੰ ਆਪਣੀ ਪਾਰਟੀ ਸ਼ਾਮਲ ਕਰ ਰਿਹਾ ਤੇ ਵੀਡੀਓ ਵੇਖੀ ਹੋਣੀ ਹੈ ਜਿਹੜਾ ਕਿਸੇ ਟਾਈਮ ਗਿੰਪੀ ਢਿਲੋਂ ਦੀ ਮਾਫੀਆ ਦੀ ਟਰਾਂਸਪੋਰਟ ਦੀ ਮਾਫੀਆ ਦੀ ਗੱਲ ਕਰਨ ਵਾਲਾ ਚੀਫ ਮਿਨਿਸਟਰ ਸੀ ਇਹ ਉਸੇ ਨੂੰ અપਨਾ ਕੇ ਹੋਏ ਬੀਜੇਪੀ ਵਰਗਾਂ ਜਿਹੜਾ ਇਹਨਾਂ ਨੇ ਵੀ ਸੇਨਿਓ ਰੱਖਿਆ ਦੀ ਕੱਪੜੇ ਸਾਫ਼ ਕਰਨ ਵਾਲੀ ਮਸ਼ੀਨ ਰੱਖੀ ਹੈ ਜਿਹੜਾ ਇਹਨਾਂ ਚਾਹਦੇ ਉਹ ਸਾਫ਼ ਸੁਥਰਾ ਹੋ ਜਾਂਦਾ میری گزارش ایشیش طور چبے ہیں میں گزارش کروں گا میں مبارک دوں گا پرمجیت جی بہت چنگی تعداد چاہے نا بہت بڑی تعداد میں کہ چنگی تعداد چبے والوں ورکر ساتھی آئے نے ہشیارپور جس کا سپیکر صاحب نے کہا سارے ود پڑیا لکھیا پنجاب ہے ووٹر ہے وہ ہشیارپور ਦੁਆਪੀ ਇਹ ਸਾਰਾ ਨ ਵੱਧ ਪੜੇ ਲਿਖੇ ਪੁਰਾਣੇ ਵਕਤ ਤੋਂ ਮਲੇ ਜਾਂਦੇ ਨੇ ਤੇ ਸਾਰਾ ਨ ਵੱਡਾ ਹੈੱਡਕੁਆਰਟਰ ਪੰਜਾਬ ਯੂਨੀਵਰਸਿਟੀ ਦਾ ਗਵਰਨਮੈਂਟ ਕਾਲਜ ਉਹ ਹੈ ਜਿੱਥੋਂ ਸਾਰ ਮਨਮੋਹ ਸਿੰਘ ਵੀ ਪੜ ਕੇ ਗਏ ਤੁਹਾਡੇ ਹੁਸ਼ਿਆਰਪੁਰ ਤੋਂ ਹੀ ਪੜਿਆ ਸੀ ਹੁਸ਼ਿਆਰਪੁਰ ਜੀ ਪੜਾਇਆ ਬਹੁਤ ਐਮਿਨੈਂਟ ਪਰਸਨੈਲਿਟੀਆਂ ਦੋਸਤਾਂ ਦੀਆਂ ਬਾਹਰ ਦੇਸ਼ਾਂ ਵਿੱਚ ਹੁਸ਼ਿਆਰਪੁਰ ਦੇ ਲੋਕ ਕਾਲਜ ਤੋਂ ਹੁਸ਼ਿਆਰਪੁਰ ਦੇ ਗਵਰਨਮੈਂਟ ਕਾਲਜ ਤੋਂ ਹੁਸ਼ਿਆਰਪੁਰ ਦੀ ਯੂਨੀਵਰਸਿਟੀ ਤੋਂ ਪੜੇ ਤਾਂ ਮੇਰੀ ਬੇਨਤੀ ਇਹ ਹੈ ਲੋਕਲ ਲੋਕਾਨੂਈ ਇਲੈਕਸ਼ਨ ਸਾਹਮਣੀ ਪੈ। ਅਸੀਂ ਤੇ ਤੁਹਾਡੀ ਬਾਹਰੋਂ ਆ ਕੇ ਬਦਲੀ ਕਰ ਸਕਦੇ। ਲੋਕਾਨੂਏ ਗੱਲ ਸਮਝਾਣੀ ਪੈਣੀ ਕਿ ਅਸੀਂ ਕਿਸ ਕਿਸਮ ਦੇ ਲੋਕ ਲੋਕ ਚਾਹਨੇ ਆ ਆਪਣੇ ਨਮਾਈ। ਜਿਸ ਆਦਮੀ ਨੇ ਆਪਣੀ ਮਾਂ ਪਾਰਟੀ ਦੀ ਪਿੱਠੇ ਛੁਰਾ ਮਾਰਿਆ। ਉਹ ਆਦਮੀ ਨੂੰ ਕੀ ਅਸੀਂ ਵੋਟਾਂ ਦੇ ਸਮਝ ਆ ਗਿਆ ਤਗੜੇ ਹੋ ਕੇ ਅਸੀਂ ਸਾਰੇ ਜਿਹੜਾ ਹੱਲੀ ਕਟਿਆ ਦਾ ਸਾਦਾ ਬਟੇ ਹੈ ਕਿ ਆਪਣੀ ਜਿਹੜੀ ਇਰਾਦੇ ਨੇ ਉਹ ਮਜ਼ਬੂਤ ਚਾਹੀਦੇ ਤੇ ਦੇ ਵਾਸਤੇ ਚੱਪੇ ਵਾਲ ਦੇ ਆਪਣੇ ਸਾਰੇ ਸਾਥੀ ਤੇ ਵੋਟਰ ਦਾ ਹੀ ਨਮਾਇਆ ਰੋਲ ਹੈ ਅਸੀਂ ਤਗੜੇ ਆ ਤਗੜੇ ਹੋ ਕੇ ਸਾਰੇ ਸਾਥੀ ਇਹਦੇ ਵਿੱਚ ਯੋਗਦਾਨ ਪਾਵਾਂਗੇ ਇਸ ਸਰਕਾਰ ਦੀਆਂ ناکਾਮੀਆਂ ਤੁਹਾਡੇ ਸਾਹਮਣੇ ਇਸ ਟਾਈਮ ਜ਼ੈਰ ਖਾਨ ਦੇ ਪੈਸੇ ਵੀ ਭਗਵੰਤ ਕੋਲ ਆਏ ਆ। ਆ ਤੁਸੀਂ ਵੇਖਾ ਜਿੰਨਾ ਵੱਡਾ ਧੋਖਾ ਹੈ। ਇਹੀ ਭਗਵੰਤ ਮਾਨ ਤੇ ਸਪੀਕਰ ਤੇ ਅਮਨ अरोड़ा ਤੇ ਆ ਜਿੰਨੇ ਇਫੇ ਫਾਈਨੈਂਸ ਮਿਨਿਸਟਰ ਇਹਨਾਂ ਦਾ ਅਚੀਬਾ। ਇਹੀ ਕਹਿੰਦੇ ਸੀ ਕਿ ਸਾਡੀ ਸਰਕਾਰ ਆ ਗਈ ਤੇ ਅਸੀਂ ਸੈਸ਼ਨ ਤਿੰਨ ਵਾਰ ਸੱਦਿਆ ਕਰਾਂਗੇ। ਵੈਸੇ ਕਨਸਟੀਟਿਊਸ਼ਨਲੀ ਤਿੰਨ ਵਾਰ ਸੱਦਣਾ ਪੈਂਦਾ ਸੱਦਾ ਨਹੀਂ। ਹਰ ਸੈਸ਼ਨ ਜਿਹੜਾ ਹੈ ਹਰ ਸਾਲ ਦੇ ਤਿੰਨੋਂ ਸੈਸ਼ਨ ਘੱਟੋ-ਘੱਟ 120 ਲੈਂਦੇ ਹੋ ਤੁਹਾਨੂੰ ਹੋਰ ਨਹੀਂ ਹੋਏਗੀ ਕਿ ਤਿੰਨਾਂ ਸਾਲਾਂ ਨੇਰੇ 39 ਸੈਸ਼ਨ ਹੋਏ ਸੈਟਿੰਗਸ ਹੋਈਆਂ ਨਹੀਂ ਨਹੀਂ ਉਤਾਰੇ ਜਿੱਥੇ ਕਹਿੰਦੇ ਸਾਲ ਤੇ 120 ਦਾ ਮਤਲਬ ਹੈ ਤਿੰਨਾਂ ਸਾਲੇ 360 ਹੋਣੀਆਂ ਚਾਹੀਦੀਆਂ ਸਾਡੀ ਜਦੋਂ ਹੁਣ ਮੀਟਿੰਗ ਹੋਈ ਬਿਜ਼ਨਸ ਅਗਵਾਈਸਰੀ ਕਮੇਟੀ ਦੀ ਸਪੀਕਰ ਨਾਲ ਮੈਂ ਉਹਨੂੰ ਕਿਹਾ ਸਪੀਕਰ ਸਾਹਿਬ ਘੱਟੋ-ਘੱਟ 5-7 ਮਸਲੇ ਤੇ ਇਹੋ ਜਿਹੇ ਨੇ ਜਿਨ੍ਹਾਂ ਤੇ ਚਰਚਾ ਨਹੀਂ ਹੋਈ

ਯਦੋ ਐਂਟੀ ਗੈਂਗਸਟਰ ਟੈਪ ਕੋ ਟਾਸਕ ਫੋਰਸ ਦੇ ਤਰੀਕੇ ਤੇ ਲੈ ਕੇ ਆਇਆ ਇਸ ਇੱਕ ਪੁਲਿਸ ਸਟੇਸ਼ਨ 'ਚ ਖੜਕੇ ਇੱਕ ਐਸਪੀ ਨੇ ਆਪਣਾ ਟੈਲੀਫੋਨ ਦੇ ਕੇ ਘੰਟੇ ਦੀ ਉਹਦੀ ਇੰਟਰਵਿਊ ਕਰਾਈ ਅਜੇ ਤੱਕ ਤੁਸੀਂ ਵੇਖੋ ਕਿਸੇ ਦਾ ਕੋਈ ਐਕਸ਼ਨ ਫਰੋਤੀਆਂ ਦੀਆਂ ਚਿੱਠੀਆਂ ਕਤਲ ਗੋੜੀਆਂ ਹਰ ਰੋਜ਼ ਘਰਾਤੇ ਚੱਲਦੀਆਂ ਕਈ ਕਿਹਾ ਤੁਸੀਂ ਹੁਣ ਪਿੱਛੇ ਆ ਫਿਰੋਜ਼ਪੁਰ ਵੇਖਿਆ ਅਜਿਓ ਚਾਰ-ਤਿੰਨ ਪਹਿਲੇ ਦੋ ਭਰਾ ਤੇ ਇੱਕ ਸੱਕੀ ਪੈਣ ਛੋਟੀ ਉਮਰ ਤੇ ਸਾਰੇ 25 26 26 ਜਾਂਦੇ ਲੜਕੀ ਵੀ ਅਜੇ ਮੈਂ ਤਾਂ 10 12 ਦਿਨ ਬਾਅਦ ਸ਼ਾਦੀ ਹੋਣੀ ਸੀ ਕੁੜੀਆਂ ਮਾਰ ਕੇ ਮਾਰ ਦਿੱਤੇ ਇਹ ਆਤਵਾਦ ਨੂੰ ਵੀ ਮਾਰਾ ਟਾਈਮ ਮੈਂ ਇੱਥੇ ਸਪੀਕਰ ਸਾਹਿਬ ਜੋ ਸੁਣ ਰਿਹਾ ਸੀ ਤੁਹਾਨੂੰ ਮੈਨੂੰ ਹੈਰਾਨੀ ਹੋਈ ਕਿ ਕਿੱਥੇ ਸਰ ਪ੍ਰਤਾਪ ਸਿੰਘ ਕਹਿ ਰਹੇ ਜੀ ਮਰਦੇ ਮਜਾ ਹੈ ਤੇ ਕਿੱਥੇ ਆ ਜੋਕਰ ਪੰਜਾਬ ਕਿਥੋਂ ਕਿੱਥੇ ਆ ਗਏ ਤੇ ਹੈਰਾਨ ਹੋਵੋਗੇ ਕਿ ਦੁਪਹਿਰ ਤੋਂ ਪਹਿਲੇ ਕੁਝ ਹੋਰ ਹੁੰਦਾ ਹੈ ਦੁਪਹਿਰ ਤੋਂ ਬਾਅਦ ਕੁਝ ਹੋਰ ਹੁੰਦਾ ਹੈ ਜੇਸੇ ਪੋਜੀਸ਼ਨ ਦੇ ਵਿੱਚ ਮੁੱਖ ਮੰਤਰੀ ਅਸੈਂਬਲੀ ਚੱਲਦਾ ਹੈ ਜੇ ਸਹੀ ਮੈਂ ਮੈਨੇ ਦੇ ਵਿੱਚ ਕੋਈ ਕਾਇਦਾ ਕਾਨੂੰਨ ਹੋਏ ਤੇ ਸਾਨੂੰ ਪਹਿਲੇ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਇਹ ਉਸ ਪੋਜੀਸ਼ਨ 'ਚ ਹੀ ਨਹੀਂ ਹੁੰਦਾ ਜਿਸ ਪੋਜੀਸ਼ਨ ਜਾ ਕੇ ਇੱਕ ਮੁੱਖ ਮੰਤਰੀ ਦੀ ਐਡੀ ਵੱਡੀ ਪੋਜੀਸ਼ਨ ਹੈ ਉਹ ਆਪਣੇ ਆਪੇ ਚੋਂ ਬਾਹਰ ਹੁੰਦੇ ਆ ਕੀ ਗੱਲ ਕਰ ਰਿਹਾ ਕਿਸ ਤਰ੍ਹਾਂ ਹਾਊਸ ਦੇ ਵਿੱਚ ਪੇਸ਼ ਆਣਾ ਕੋਈ ਕਿਸੇ ਕਿਸਮ ਦਾ ਕਾਇਦਾ ਕਾਨੂੰਨ ਹੈ ਨਹੀਂ ਬੁਰਾ ਹਾਲ ਉਹ ਮੈਂ ਸਮਝਦਾ ਕਿ ਸਾਨੂੰ ਸਾਰਿਆਂ ਨੂੰ ਤਗੜੇ ਹੋ ਕੇ ਕਬਰ ਕਸੇ ਕਰਦੇ ਪੈਣਗੇ ਵੈਸੇ ਤੇ ਕਿਸੇ ਨੂੰ ਦੀ ਸਮਝਾਉਣ ਦੀ ਲੋੜ ਚਾਹੀਦੀ ਨਹੀਂ ਆ ਨਵੇਂ ਟੈਕਸਿਸ ਨੂੰ ਦੇਖੋ ਸੈਮਲੀ ਖਤਮ ਹੋ ਗਈ ਡੀਜ਼ਲ ਮਹਰਗਤ ਪੰਜਵੀਂ ਛੇਵੀਂ ਵਾਰ ਬੁਧਾ ਅੱਜ ਡੀਜ਼ਲ ਦਾ ਰੇਟ ਪੰਜਾਬ ਦਾ ਤੇ ਯੂਟੀ ਦਾ ਚੰਡੀਗੜ੍ਹ ਦੇ ਰੇਟ 6 ਰੁਪਏ ਲੀਟਰ ਪਿੱਛੇ ਪਰ ਪੈਟਰੋਲ ਦਾ ਵੱਖਰਾ ਬਿਜਲੀ ਦਾ ਜਿਹੜੀ ਕਾਂਗਰਸ ਦੀ ਸਰਕਾਰ ਜਦੋਂ 3 ਮਹੀਨੇ ਅਖੀਰਲੀ ਸਾਡੀ ਸਰਕਾਰ ਰਹੀ ਉਹਦੇ ਵਿੱਚ ਜੋ ਅਸੀਂ ਬਿਜਲੀ ਦੇ 3 ਰੁਪਏ ਪਰ ਯੂਨਿਟ ਸੱਤ ਕਿਲੋ ਅਕੇ ਲੋਡ ਤੇ ਉੱਤੇ आम साधारण ਪੰਜਾਬੀਆਂ ਨੂੰ ਬੈਨੀਫਿਟ ਦਿੱਤੇ ਉਹ ਵਾਪਸ ਲੈ ਲਿਆ। ਤਕਰੀਬਨ 2000 ਕਰੋੜ ਦਾ ਬੋਝ ਦੇਹੀ ਪਾਤਾ। ਨਵੇਂ ਟੈਕਸ ਆਣ ਵਾਲੇ ਨੇ। ਆ ਪਹਿਲੀ ਸਰਕਾਰ ਮੈਂ ਵੇਖੀ ਜਿੱਤੇ ਤੁਹਾਡਾ ਇੱਥੋਂ ਦਾ ਰੈਵਨਿਊ ਮਿਨਿਸਟਰ ਹੈ। ਅਗਰ ਇਹ ਸੋਚਾ ਲਵੇ ਪਲਾਟ ਨੂੰ ਲੀਗਲ ਕਰਤੇ ਕਾਲੀ ਹੈ ਜੀ ਇਲੈਗਲ। ਜੇਰੀ ਕਾਲੀ ਹੋ ਇਲੈਗਲ ਐ ਪਲਾਟ ਇਲੈਗਲ ਐ। ਸਮਝੋ ਪਲਾਟ ਦੀ ਰਜਿਸਟਰੀ ਕਰਾ ਲਓ ਮੈਂ ਉਹਦੇ ਨੇ ਰਾਏ ਦਿੱਤੀ ਸੀ। ਮੈਂ ਮੁੱਖ ਮੰਤਰੀ ਨੂੰ ਇਹ ਗੱਲ ਕਹੀ ਕਿ ਭਗਵੰਤ ਮਾਜੀ ਦਾ ਜਵਾਬ ਦਿਓ ਨਾ ਤੇ ਸੀਵਰੇਜ ਪਿਆ ਉਸ ਕੌਲਨੀ ਦੇ ਵਿੱਚ ਨਾ ਲਾਈਟਿੰਗ ਦਾ ਪ੍ਰਬੰਧ ਹੈ ਨਾ ਪਾਣੀ ਦਾ ਪ੍ਰਬੰਧ ਹੈ ਉੱਥੇ ਨਾ ਸੜਕਾਂ ਦਾ ਪ੍ਰਬੰਧ ਹੈ ਤੁਸੀਂ ਲੋਕਾਂ ਨੇ ਜਿੱਦਾਂ 10 ਦਾ 15 ਦਾ 20 25 25 ਲੱਖ ਰੁਪਏ پلاਟਾਂ ਤੇ ਲਾਇਆ ਹੁਣ ਫालतू ਪੈਸੇ ਲਾਹਣਗੇ ਤੇ ਨਰਕ ਦੇ ਵਿੱਚ ਰਹਿਣਗੇ ਤੁਸੀਂ ਜਾਂ ਤੇ ਇਲੀਗਲ ਪਾਲੀਆਂ ਨੂੰ ਵੀ ਹੁਣੇ ਇਹਨੇ ਕੋਈ ਪੈਸੇ ਲਾਓ ਤੇ ਆ ਸਾਰੀਆਂ ਸਹੂਲਤਾਂ ਉਹਦੇ ਵਿੱਚ ਪੋ ਫਿਰ ਤੇ ਇਹਨੂੰ ਲੀਗਲ ਕਰਨ ਦਾ ਗੁਲਾਬ ਵੀ ਹੋਏ ਤੁਸੀਂ ਬਲਾਕ ਲੀਗਲ ਕਰ ਦਿੱਤੇ ਨੇ ਕਾਲੀ ਇਲਲੀਗਲ ਕਰ ਦਿੱਤੇ ਤਾਂ ਕੋਈ ਸੋਚ ਨਹੀਂ ਕੋਈ ਵਿਚਾਰ ਨਹੀਂ ਟਾਈਮ ਕੱਢਣ ਦਾ ਲੋਕਾਂ ਦਾ ਬੇਫਿਕੂ ਬਣਾਉਂਦਾ ਤੁਸੀਂ ਸ਼ਾਹਪੁਰੀਆ ਮੈਨੂੰ ਇਹ ਦੱਸੋ ਜੋ ਪਿਛੇ ਰੇਟ ਹਰੇਕਾ ਤੁਹਾਡੀਆਂ ਤਹਿਸੀਲਾਂ ਵਿੱਚ ਜਾਂ ਪੁਲਿਸ ਸਟੇਸ਼ਨਾਂ 'ਚ خرچہ بڑی ودیا یہ تو کہیں ایماندار سرکار لے کے آڈے پیمانے سے ٹگی ٹھوری انلیگل ہشیار بٹھے سارے مائنگ سموچے پنجاب کوئی روکنے والا نہیں جنہی بار مرضی ہائی کورٹ نے انٹروینشن کی کوشش کی دی ਕੋਈ ਅਨਾਂ ਦੀ ਸਿਹਤ ਤੇ ਅਸਰ ਅਕਤ ਪਿਛਲੇ ਦਿਨੀ ਆਜੇ 2 ਦਿਨ ਹੋਏ ਨੇ ਇੱਕ ਕਮਨਜੋਤ ਕੌਰ ਇਹ ਲੜਕੀ ਪੰਜਾਬ ਪੁਲਿਸ ਦੀ ਇੰਸਪੈਕਟਰ ਦੇ ਪੁਲਿਸ ਦੀ ਉਹਨੇ ਮਜੂਦਾ ਜਿਹੜਾ ਹਰਜੋਤ ਸਿੰਘ ਬੈਂਸ ਐਜੂਕੇਸ਼ਨ ਮੰਤਰੀ ਹੈ ਉਹਦੇ ਤੇ ਇਲਜ਼ਾਮ ਲਗਾਇਆ ਉਹਦੇ ਤੇ ਇੱਕ ਜੁਡੀਸ਼ੀਅਲ ਰਜਿਸਟ੍ਰੇਟ ਤੇ ਤੇ ਉਹਦੀ ਘਰ ਦੀ ਤੇ ਜਿਹੜੀ ਇੱਕ ਆਈਪੀਐਸ ਅਫਸਰ ਹੈ ਕਿ 100 ਕਰੋੜ ਦਾ ਇੱਕ ਬਹੁਤ ਵੱਡਾ ਸਕੈਮ ਹੋਇਆ ਸਾਈਬਰ ਸਕੈਮ ਹੋਇਆ ਜਿਹਦੇ ਵਿੱਚ ਇਹਨਾਂ ਸਾਰੇ ਦੀ ਸ਼ਮੂਲੀਅਤ ਆਪੋਜੀਸ਼ਨ ਪਾਰਟੀਆਂ ਨੇ ਇਸ਼ੂ ਚੁੱਕਿਆ ਕੋਈ ਸੇਤ ਐਸੇ ਕਿ ਕੋਈ ਇਨਕੁਆਰੀ ਨਹੀਂ ਜੋ ਕੁਝ ਕੋਈ ਤੁਹਾਨੂੰ ਕੋਈ ਹੋਰ ਨਹੀਂ ਇੱਥੇ ਬਣ ਕੀ ਰਿਹਾ ਸਾਰੇ ਬਾਈਲਿਕਾ ਵਿੱਚ 70 80 80 ਵੋਟ ਨੀਵੇਂ ਜੇ ਆ ਇਹਨਾਂ ਨੇ ਬੁੱਠ ਕਦੇ ਤੋਂ ਮੈਂ ਤੁਹਾਨੂੰ ਗੁਜ਼ਾਰਿਸ਼ ਕਰਾਂਗਾ ਕਿ ਅਸੀਂ ਸਾਰੇ ਇਕੱਠੇ ਹੋਈਏ ਤਗੜੇ ਹੋਈਏ ਜੇ ਸੂਬੇ ਨੂੰ ਬਚਾਣਾ ਹੈ ਤੇ ਸਾਨੂੰ ਆਪਣੀ ਇਮਾਨਦਾਰੀ ਨਾਲ ਡਿਊਟੀ ਨਿਭਾਣੀ ਹੋਏਗੀ ਚੱਬੇ ਵਾਲ ਇੱਕ ਬਹੁਤ ਵੱਡਾ ਟੈਸਟ ਜਿਸ ਬੰਦੇ ਨੇ ਪਾਰਟੀ ਨਾਲ ਗਦਾਰੀ ਕੀਤੀ ਉਸ ਗਦਾਰ ਨੂੰ ਪੰਜਾਬ ਦਾ ਤੇ ਇਤਿਹਾਸ ਵੀ ਇਹੋ ਜਿਹਾ ਕਿ ਉਹ ਕਦੀ ਵੀ ਗਦਾਰਾਂ ਨੂੰ ਬੈਕ ਸਟੈਪਲ ਨੂੰ ਕਦੀ ਵੀ ਪਰਫੁੱਲਤ ਨਹੀਂ ਕਰਦੇ ਹਮੇਸ਼ਾ ਉਹਨੂੰ ਸਜ਼ਾ ਦਿੰਦੇ ਹੁਣ ਟਾਈਮ ਆਇਆ ਅਸੀਂ ਪਾਰਟੀ ਵੱਲੋਂ ਇਕੱਠੇ ਹੋਏ ਹਰ ਵਰਕਰ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਨਾਲ ਨਿਭਾਏ ਮਾਰੇ ਕਿਉਂਕਿ ਟਿਕਟ ਤੇ ਅਖੀਰ ਇੱਕ ਆਦਮੀ ਨੂੰ ਹੀ ਮਿਲਣੀ ਜੋ ਬੈਸਟ ਪੋਸੀਬਲ ਕੈਂਡੀਡੇਟ ਹੋਏਗਾ ਤੁਹਾਡੀ ਮਰਜ਼ੀ ਦਾ ਹੋਏਗਾ ਅਸੀਂ ਸਾਰੇ ਬੈਠ ਕੇ ਜਿਹੜੀ ਕਮੇਟੀ ਹੈ ਤੁਹਾਡੀ رائے ਲਵਾਂਗੇ ਤੇ ਤੁਹਾਡੇ ਮੁਤਾਬਕ ਵੀ ਤੁਹਾਡੀ ਮਰਜ਼ੀ ਦਾ ਆਦਮੀ ਇੱਥੇ ਦਿੱਤਾ ਜਾਏਗਾ ਤੋ ਮੈਂ ਉਮੀਦ ਕਰਾਂਗਾ ਕਿ ਸਾਰੇ ਵੀਰਾਂ ਕਿਉਂਕਿ ਚਾਰ ਹਲਕਿਆਂ ਦੇ ਵਿੱਚ ਇਲੈਕਸ਼ਨਾਂ ਹੋਣੀਆਂ ਇੱਕ ਰਾਜਾਜੀ ਦੇ ਹਲਕੇ ਚ ਹੋਣੀਆਂ ਇੱਕ ਬਰਨਾਲਾ ਉਥੇ ਜਿਹੜਾ ਸੰਗਰੂਰ ਪਾਰਲੀਮੈਂਟ ਦਾ ਹਲਕਾ ਹੈ ਉਥੇ ਬਾਏ ਇਲੈਕਸ਼ਨ ਹੋਣੀ ਹੈ ਇੱਕ ਗੱਜਰਵਾਜ ਹੋ ਰਹੀ ਹੈ ਇੱਕ ਸਾਡੇ ਨਿਹਰਬਾਬਾ ਨਾਨਕ ਗੁਰਦਾਸਪੁਰ ਪਾਰਲੀਮੈਂਟ ਇੱਕ ਚੱਬੇ ਵਾਲੋ ਸ਼ਹਿਰ ਪੁੱਛੋ ਤੋ ਮੇਰੀ ਬੇਨਤੀ ਹੈ ਕਿ ਤਗੜੇ ਹੋ ਕੇ ਜਿਹੜੇ ਹੁਸ਼ਿਆਰਪੁਰ ਦੇ ਮੇਲੇ ਵੀਰ ਨੇ ਸਾਡੀਆਂ ਪੈਣਾ ਨੇ ਹੁਣ ਤੋਂ ਹੀ ਆਪਣੀ ਜ਼ਿੰਮੇਵਾਰੀ ਸਮਝੋ ਇਹਨਾ ਵੇਖੋ ਕਿ ਕਿਹੜਾ ਕੈਂਡੀਡੇਟ ਕੈਂਡੀਡੇਟ ਤੇ ਪਾਰਟੀ ਤੁਹਾਨੂੰ ਪਤਾ ਹਾਲਾਤ ਜਿਹੋ ਜਿਹੇ ਹੁੰਦੇ ਨੇ ਜਦੋਂ ਤੁਸੀਂ ਬਾਇਲੈਕਸ਼ਨਾਂ ਲੜਦੇ ਹੋ ਉਹ ਕਬੱਡੀ ਦਾ ਮੈਚ ਹੁੰਦਾ ਜਿਹਦੇ ਵਿੱਚ ਕਬੱਡੀ ਦੇ ਪਲੇਅਰ ਦੀ ਇੱਕ ਬਾਹ ਜਿਹੜੀ ਲੱਤ ਪੇਠੇ ਦੇ ਪਿੱਛੇ ਬੰਨੀ ਹੁੰਦੀ ਹੈ ਗਵਰਨਮੈਂਟ ਨੂੰ ਹਮੇਸ਼ਾ ਇਸ ਗੱਲ ਦਾ ਡਾਉਂਟੇਜ ਮਿਲਦਾ ਹੈ ਸੋ ਆਪਾਂ ਨੂੰ ਤਗੜੇ ਹੋ ਹਮਲਾ ਬਾਹਰ ਨਾ ਪੈਣਾ ਕੋਈ ਚੀਜ਼ ਵੀ ਇਹੋ ਜੀ ਹੈ ਨਹੀਂ ਜਿਹੜੀ ਸੰਭਵ ਨਾ ਹੋਵੇ ਮੈਂ ਸਮਝਦਾ ਜੇ ਸੰਭਵ ਹੈ ਹੁਸ਼ਿਆਰਪੁਰ ਦਾ ਪੜਿਆ ਲਿਖਿਆ ਵੋਟਰ ਹੈ ਉਹਨੂੰ ਦਸੀਏ ਕਿ ਇਸ ਆਦਮੀ ਨੇ ਆਪਣੀ ਮਾਂ ਦੇ ਨਾਲ ਵੀ ਤਰੋਕ ਕੀਤਾ ਆਪਣੇ ਵੋਟਰਾਂ ਨਾਲ ਵੀ ਤਰੋਕ ਕੀਤਾ ਜੇ ਇਸ ਕਿਸਮ ਦੇ ਲੋਕਾਂ ਨੂੰ ਅਸੀਂ ਫਰਦਰ ਲੈ ਕੇ ਆਵਾਂਗੇ ਫਿਰ ਆਪਾਂ ਮੋਰ ਹੀ ਲਾ ਰਹੇ ਕਿ ਇਸ ਕਿਸਮ ਦੇ ਲੋਕ ਜਿਹੜੇ ਨੇ ਜਿਨ੍ਹਾਂ ਦਾ ਕੋਈ کردار ਨਹੀਂ ਜਿਨ੍ਹਾਂ ਦਾ ਕੋਈ ਪ੍ਰਿੰਸੀਪਲ ਨਹੀਂ ਉਹਨਾਂ ਨੂੰ ਜੇ ਅਸੀਂ ਅੱਗੇ ਲੈ ਕੇ ਆਵਾਂਗੇ ਤੇ ਰਾਜਨੀਤੀ ਹੋਰ ਮਾਰੇ ਰਸਤੇਵਾਲ ਜਾਏਗੀ ਸੋ ਇਹ ਨਹੀਂ ਚਿੰਤਾ ਹੋਇਆ ਮੈਂ ਸਾਰੇ ਹੀ ਆਪਣੇ ਇੱਥੇ ਆਏ ਹੋਏ ਲੀਡਰਸ਼ਿਪ ਦਾ ਆਪਣੇ ਸਾਥੀਆਂ ਦਾ ਬਹੁਤ-ਬਹੁਤ ਮਸ਼ਹੂਰ ਆ ਬਹੁਤ-ਬਹੁਤ ਬੇਦਰਦਾਨੀ ਜੈ ਹਨ ਤੇ ਜੈ ਭਾਰਤ ਤੁਹਾਹਾਂ ਜੀ ਦਾ ਤਾਲ ਸਭ ਭਾਈ ਜੀ